ਅਸੀਂ ਚਿੱਠੀਆਂ ਪਾਉਣੀਆਂ ਭੁੱਲ ਗਏ ਜਦੋਂ ਦਾ ਟੈਲੀਫੋਨ ਲੱਗਿਆ। ਜੀ ਹਾਂ, ਜਦੋਂ ਦੇ ਟੈਲੀਫੋਨ ਲੱਗੇ ਆ ਤੇ ਸਾਡੀ ਵਿਰਾਸਤ ਦਿਨੋਂ ਦਿਨੋਂ ਭੁੱਲਦੀ ਤੁਰੀ ਜਾ ਰਹੀ ਹੈ, ਕਿਉਂਕਿ ਜਿਹੜੀਆਂ ਚਿੱਠੀਆਂ ਸੀ ਉਹ ਬੜੇ ਪਿਆਰ ਨਾਲ ਲਿਖੀਆਂ ਜਾਂਦੀਆਂ ਸੀ। ਆਪਣੇ ਸਕਿਆਂ ਸੰਬੰਧੀਆਂ ਨੂੰ, ਭੈਣ ਭਰਾਵਾਂ ਨੂੰ ਉਹ ਚਿੱਠੀਆਂ ਲਿਖੀਆਂ ਜਾਂਦੀਆਂ ਸੀ ਅਤੇ ਉਹ ਬੜੇ ਤਰੀਕੇ ਨਾਲ ਲਿਖੀਆਂ ਜਾਂਦੀਆਂ ਸੀ, ਬੜੇ ਪਿਆਰ ਨਾਲ ਲਿਖੀਆਂ ਜਾਂਦੀਆਂ ਸੀ। ਉਹਦੇ ਵਿੱਚ ਸਾਰੇ ਹਾਵ ਭਾਵ ਵੀ ਲਿਖੇ ਜਾਂਦੇ ਸੀ ਅਤੇ ਚਿੱਠੀ ਲਿਖਣ ਦਾ ਤਰੀਕਾ ਵੀ ਅਲੱਗ ਹੁੰਦਾ ਸੀਗਾ। ਅਤੇ ਜਦੋਂ ਦਾ ਟੈਲੀਫੋਨ ਲੱਗੇ ਹੈਗੇ, ਉਦੋਂ ਬਾਅਦ ਜਿਹੜਾ ਚਿੱਠੀਆਂ ਦਾ ਰੁਝਾਨ ਹੈ ਉਹ ਖਤਮ ਹੋ ਗਿਆ, ਕਿਉਂਕਿ ਟੈਲੀਫੋਨ 'ਤੇ ਗੱਲ ਹੋ ਜਾਂਦੀ ਹੈਗੀ, WhatsApp 'ਤੇ ਜਿਹੜਾ ਔਨਲਾਈਨ ਹੀ ਹੋ ਕੇ ਜਿਹੜਾ ਆਹਮੋ ਸਾਹਮਣੇ ਬੈਠ ਕੇ ਵੀ ਗੱਲਾਂ ਬਾਤਾਂ ਹੋ ਜਾਂਦੀਆਂ। ਪਰ ਜਿਹੜਾ ਪੁਰਾਣਾ ਉਹ ਵਿਰਸਾ ਸੀਗਾ, ਜਿਹੜੀਆਂ ਚਿੱਠੀਆਂ ਸੀ, ਉਹਨਾਂ ਦਾ ਰੁਝਾਨ ਅਲੱਗ ਸੀ, ਉਹਨਾਂ ਦਾ ਅਲੱਗ ਹੀ ਅਲੱਗ ਹੀ ਜਿਹੜਾ ਰੁਤਬਾ ਸੀਗਾ। ਇਹ ਤੁਹਾਨੂੰ ਦਿਖਾ ਦਈਏ, ਸਭ ਤੋਂ ਪਹਿਲਾਂ ਹੁੰਦਾ ਸੀਗਾ ਇਹ ਕਾਰਡ ਹੁੰਦਾ ਸੀਗਾ, ਜਿਸ ਨੂੰ ਕਾ ਖਾਕੀ ਕਾਰਡ ਕਹਿੰਦੇ ਸੀਗੇ। ਇਹ ਖਾਕੀ ਕਾਰਡ ਸੀਗਾ। ਇਹਦੇ 'ਤੇ ਇੱਥੇ ਜਿਹੜਾ ਐਡਰੈਸ ਲਿਖਿਆ ਜਾਂਦਾ ਸੀਗਾ, ਇੱਥੇ ਪਹਿਲਾਂ ਐਡਰੈਸ ਲਿਖ ਦਿੱਤਾ ਜਾਂਦਾ ਸੀ ਅਤੇ ਉਸ ਤੋਂ ਬਾਅਦ ਇੱਥੋਂ ਜਿਹੜਾ ਇਹ ਕਾਰਡ ਆ ਜਿਹੜਾ ਲਿਖਣਾ ਸ਼ੁਰੂ ਕਰ ਦਿੱਤਾ ਜਾਂਦਾ ਸੀਗਾ। ਅਤੇ ਜੇ ਫਿਰ ਵੀ ਬਚ ਜਾਂਦਾ ਸੀਗਾ ਤਾਂ ਜਿਹੜਾ ਇਹ ਜਗ੍ਹਾ ਇੱਥੇ ਵੀ ਆਪਾਂ ਜੋ ਕੁਛ ਲਿਖਣਾ ਸੀ ਉਹ ਲਿਖਿਆ ਜਾਂਦਾ ਸੀ। ਪਰ ਇਹ ਥੋੜ੍ਹਾ ਜਿਹਾ ਪਾਰਦਰਸ਼ੀ ਸੀਗਾ, ਜਦੋਂ ਵੀ ਡਾਕ 'ਚ ਜਾਂਦਾ ਸੀ ਕੋਈ ਵੀ ਦੇਖ ਸਕਦਾ ਸੀਗਾ, ਇਹਨੂੰ ਪੜ੍ਹ ਵੀ ਸਕਦਾ ਸੀ। ਅਤੇ ਇਹ ਜਿਹੜਾ ਤੁਹਾਨੂੰ ਦਿਖਾ ਦਈਏ, ਇਹ ਉਹ ਬ੍ਰਿਟਿਸ਼ ਸਰਕਾਰ ਸਮੇਂ ਦੇ ਲੈਟਰ ਹੈਗਾ ਜਿਹੜਾ ਵੀਰ ਜੀ ਸਾਂਭੀ ਬੈਠਾ, ਇਹ ਵੀ ਤੁਹਾਨੂੰ ਗੱਲ ਵੀ ਕਰਾਵਾਂਗੇ। ਇਹ ਉਸ ਸਮੇਂ ਦਾ ਲਿਖਿਆ ਹੈਗਾ, ਪਰ ਅਸੀਂ ਇਸ ਨੂੰ ਪੜ੍ਹ ਨਹੀਂ ਸਕਦੇ ਕਿਉਂਕਿ ਇਹ ਹੋਰ ਹੀ ਭਾਸ਼ਾ ਵਿੱਚ ਲਿਖਿਆ ਹੋਇਆ ਹੈਗਾ। ਇਹ ਦੇਸ਼ ਆਜ਼ਾਦ ਹੋਣ ਤੋਂ ਪਹਿਲਾਂ ਦਾ ਇਹ ਲੈਟਰ ਹੈ ਜਿਹੜਾ ਇਹ ਡਾਕ ਰਾਹੀਂ ਆਇਆ। ਇਹ ਅੰਮ੍ਰਿਤਸਰ ਸਾਹਿਬ ਜਦੋਂ ਇੱਕ ਆਪਣੇ ਟਰਾਇਲ ਦੇ ਤੌਰ 'ਤੇ ਡਾਕਖਾਨਾ ਖੋਲ੍ਹਿਆ ਗਿਆ ਸੀਗਾ, ਇਹ ਉੱਥੋਂ ਇਹ ਲੈਟਰ ਆਇਆ ਸੀਗਾ ਅਤੇ ਇਹਦੇ 'ਤੇ ਲਿਖਿਆ ਵੀ ਹੈਗਾ ਵੀ ਇਹ ਟਰਾਇਲ ਵਾਸਤੇ ਹੀ ਜਿਹੜਾ ਡਾਕਖਾਨਾ ਖੋਲ੍ਹਿਆ ਗਿਆ, ਜੇ ਨਾ ਚੱਲਿਆ ਤਾਂ ਬੰਦ ਵੀ ਕੀਤਾ ਜਾ ਸਕਦਾ। ਪਰ ਅਸੀਂ ਹੋਰ ਵੀ ਦਿਖਾਉਣਾਗੇ। ਉਸ ਤੋਂ ਬਾਅਦ ਇਹ ਕਾਰਡ ਹੁੰਦਾ ਸੀਗਾ, ਇਹਨੂੰ ਲਿਫਾਫਾ ਵੀ ਕਹਿੰਦੇ ਸੀ, ਕਾਰਡ ਵੀ ਕਹਿੰਦੇ ਸੀ, ਨੀਲਾ ਕਾਰਡ ਕਹਿੰਦੇ ਸੀਗੇ। ਇਹ ਜਿਹੜਾ ਸੀਗਾ ਇਹਦੇ 'ਤੇ ਜਿਹੜਾ ਇੱਥੇ ਐਡਰੈਸ ਲਿਖਿਆ ਜਾਂਦਾ ਸੀ ਜਿੱਥੇ ਆਪਾਂ ਇਹ ਡਾਕ ਭੇਜਣੀ ਸੀਗੀ, ਅਤੇ ਉਸ ਤੋਂ ਬਾਅਦ ਜਿਹੜੇ ਇੱਥੇ ਇਹ ਲਿਖਿਆ ਜਾਂਦਾ ਸੀਗਾ ਸਾਰਾ ਕੁਛ ਇਹਦੇ 'ਤੇ ਆਪਣੇ ਲਿਖ ਕੇ, ਉਸ ਤੋਂ ਬਾਅਦ ਇਹ ਇਸ ਤਰ੍ਹਾਂ ਫੋਲਡ ਹੋ ਕੇ ਅਤੇ ਇਹ ਆਹ ਚੀਜ਼ਾਂ ਜਿਹੜੀਆਂ ਇਹ ਬੰਦ ਹੋ ਜਾਂਦੀਆਂ ਸੀਗੀਆਂ, ਐਂ ਬੰਦ ਹੋ ਕੇ ਇਹ ਲਿਫਾਫਾ ਬਣ ਜਾਂਦਾ ਸੀ। ਜਿਹੜਾ ਆਪਣੇ ਇਹਦੇ 'ਚ ਲਿਖਿਆ ਜਾਂਦਾ ਸੀ ਉਹ ਆਮ ਬੰਦਾ ਕੋਈ ਖੋਲ੍ਹੇ ਬਗੈਰ ਨਹੀਂ ਪੜ੍ਹ ਸਕਦਾ ਸੀ, ਸਿਰਫ ਜਿਹਨੂੰ ਆਪਾਂ ਭੇਜਿਆ ਹੈਗਾ ਉਹੀ ਖੋਲ੍ਹਦੇ ਸਨ ਅਤੇ ਉਹੀ ਪੜ੍ਹਦੇ ਸਨ। ਅਤੇ ਤੁਹਾਨੂੰ ਹੁਣ ਜਿਹੜਾ ਵੀਰ ਜੀ ਖਜ਼ਾਨਾ ਸਾਂਭੀ ਬੈਠੇ ਹੈਗੇ ਉਹ ਵੀ ਦਿਖਾਉਣੇ ਆ। ਕਹਿੰਦੇ ਸੀਗੇ ਕਿ ਕੁਲਦੀਪ ਮਾਣੂਕੇ ਵੀ ਕਹਿੰਦੇ ਹੁੰਦੇ ਸੀਗੇ, ਚਿੱਠੀਆਂ ਸਾਹਿਬਾ ਜੱਟੀ ਨੇ ਲਿਖ ਮਿਰਜੇ ਵੱਲ ਪਾਈਆਂ, ਮਿਰਜੇ ਨੇ ਪੜ੍ਹ ਚਿੱਠੀਆਂ ਚੁੰਮ ਕੇ ਕਾਲਜੇ ਲਾਈਆਂ। ਇਹ ਉਹੀ ਚਿੱਠੀਆਂ ਜੀ, ਇਹ ਵੱਖ ਵੱਖ ਜਿਹੜੀਆਂ ਚਿੱਠੀਆਂ ਹੈਗੀਆਂ, ਇਹ ਦੇਸ਼ ਆਜ਼ਾਦ ਹੋਣ ਤੋਂ ਵੀ ਪਹਿਲਾਂ ਦੀਆਂ ਜੇ ਤੁਹਾਨੂੰ ਦਿਖਾ ਦਈਏ, ਤਕਰੀਬਨ ਸੌ ਸਾਲ ਦੀਆਂ ਜਿਹੜੀਆਂ ਇਹ ਚਿੱਠੀਆਂ ਹੈਗੀਆਂ, ਜਿਹੜੀਆਂ ਇਹ ਵੀਰ ਜੀ ਸਾਂਭੀ ਬੈਠੇ ਹੈਗੇ। ਇਹਦੇ 'ਚ ਲਿਫਾਫਾ ਟਾਈਪ ਵੀ ਹੈਗੇ, ਕਾਰਡ ਟਾਈਪ ਵੀ ਹੈ ਅਤੇ ਜਿਹੜੇ ਬਰੰਗ ਚਿੱਠੀ ਹੁੰਦੀ ਸੀ ਉਹ ਵੀ ਹੈਗੀਆਂ। ਸਾਰੀਆਂ ਜਿਹੜੀਆਂ ਚਿੱਠੀਆਂ ਵੱਖ ਵੱਖ ਕਿਸਮ ਦੀਆਂ ਇਹ ਚਿੱਠੀਆਂ ਹੈਗੀਆਂ। ਪਰ ਕਹਿੰਦੇ ਸੀ ਚਿੱਠੀ ਹੈ, ਕਾਗਜ਼ ਹੈਗਾ, ਪਰ ਇਹਦੇ 'ਚ ਜਿਹੜਾ ਪਿਆਰ ਨਾਲ ਜਿਹੜੇ ਸ਼ਬਦ ਲਿਖੇ ਜਾਂਦੇ ਸੀਗੇ ਉਹ ਬੜੇ ਹੀ ਕੀਮਤੀ ਹੁੰਦੇ ਸੀ। ਅੱਜ ਕੱਲ੍ਹ ਤਾਂ ਜੇ ਕੋਈ ਕੋਈ ਚਿੱਠੀ ਲਿਖਣ ਵੀ ਨਹੀਂ ਜਾਣਦਾ, ਕਿਉਂਕਿ ਜਦੋਂ ਲਿਖਣੀ ਸ਼ੁਰੂ ਕਰਦੇ ਸੀ ਉਹਦੀ ਕੀ ਵਰਡਿੰਗ ਹੋਣੀ ਸੀਗੀ, ਉਹ ਵਰਡਿੰਗ ਵੀ ਨਹੀਂ ਹਰ ਇੱਕ ਨੂੰ ਪਤਾ ਵੀ ਉਹ ਸ਼ੁਰੂਆਤ ਕਿੱਥੋਂ ਕੀਤੀ ਜਾਂਦੀ ਸੀ, ਕਿਵੇਂ ਕੀਤੀ ਜਾਂਦੀ ਸੀ। ਕਈ ਵਾਰੀ ਤਾਂ ਜਿਹੜੇ ਚੰਗੇ ਲਿਖਾਰੀ ਹੁੰਦੇ ਸੀਗੇ ਉਹ ਉਹਦੇ 'ਚ ਕੋਈ ਸ਼ੇਅਰ ਐਰਾ ਵਗੈਰਾ ਵੀ ਲਿਖ ਦਿੰਦੇ ਸੀ, ਉਹ ਵੀ ਬਹੁਤ ਕੀਮਤੀ ਹੁੰਦੇ ਸਨ, ਕਿਉਂਕਿ ਕਈ ਵਾਰੀ ਇਹੋ ਜਿਹਾ ਸ਼ੇਅਰ ਲਿਖਿਆ ਜਾਂਦਾ ਸੀ ਜਿਹੜਾ ਅਗਲੇ 'ਤੇ, ਆਪਣੇ ਰਿਸ਼ਤੇਦਾਰ 'ਤੇ, ਆਪਣੇ ਭੈਣ ਭਰਾ 'ਤੇ ਢੁਕਦਾ ਹੁੰਦਾ ਸੀ ਅਤੇ ਉਹ ਪੜ੍ਹ ਕੇ ਬੜਾ ਹੀ ਖੁਸ਼ ਹੁੰਦਾ ਸੀ ਵੀ ਕਿੰਨੇ ਪਿਆਰ ਸਤਿਕਾਰ ਦੇ ਨਾਲ ਮੇਰੇ ਭਰਾ ਨੇ, ਮੇਰੇ ਕੋਈ ਮਾਮੇ ਚਾਚੇ ਨੇ, ਤਾਏ ਨੇ ਚਿੱਠੀ ਪਾਈ ਹੈ, ਅਤੇ ਉਹ ਪੜ੍ਹ ਕੇ ਬੜੇ ਖੁਸ਼ ਹੁੰਦੇ ਸੀ। ਇੱਥੋਂ ਤੱਕ ਕਿ ਕਈ ਵਾਰੀ ਘਰੇ ਅਨਪੜ੍ਹ ਵੀ ਹੁੰਦੇ ਸੀਗੇ ਅਤੇ ਉਹ ਫਿਰ ਜੇ ਕਹਿੰਦੇ ਸੀਗੇ, ਅੱਗੇ ਬਾਣੀਏ ਸੀਗੇ, ਹੱਟੀਆਂ ਕਰਦੇ ਸੀ, ਉਹ ਕੁਛ ਪੜ੍ਹੇ ਹੁੰਦੇ ਸੀਗੇ ਅਤੇ ਉਹਨਾਂ ਤੋਂ ਪੜ੍ਹਾਉਣ ਲਈ ਜਾਂਦੇ ਸੀ। ਅਤੇ ਆਪਾਂ ਹੁਣ ਗੱਲ ਕਰਦੇ ਹਾਂ, ਸਾਡੇ ਨਾਲ ਵੀਰ ਜੀ ਜੁੜੇ ਹੈਗੇ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ।
ਤੁਹਾਡਾ ਨਾਮ ਕੀ ਹੈ ਜੀ, ਸ਼ੁਭ ਨਾਮ?
ਮੈਂ ਹਰੀਚੰਦ ਪ੍ਰਜਾਪਤੀ, ਮਾਤਾ ਰਾਣੀ ਗਲੀ, ਬਠਿੰਡਾ ਤੋਂ।
ਇਹ ਇੱਕ ਬੜਾ ਖਜ਼ਾਨਾ ਦੇਖਿਆ ਗਿਆ ਤੁਹਾਡੇ ਕੋਲੇ, ਖਜ਼ਾਨੇ ਤਾਂ ਬਹੁਤ ਹੈ ਤੁਹਾਡੇ ਕੋਲੇ ਜੇ ਦੇਖਿਆ ਜਾਵੇ ਤੇ ਕਹਿੰਦੇ ਕਿ ਗੁਣਾਂ ਦੀ ਗੁਥਲੀ ਹੈ। ਪਰ ਆਪਾਂ ਸ਼ੁਰੂ ਕਰਦੇ ਹਾਂ ਅੱਜ ਜਿਹੜੇ ਚਿੱਠੀਆਂ ਆਈਆਂ, ਇਹ ਇੰਨੀਆਂ ਚਿੱਠੀਆਂ ਆਈਆਂ, ਇਹ ਕਿੱਥੋਂ ਕਿੱਥੋਂ ਤੁਸੀਂ ਇਹ ਕਲੈਕਟ ਕੀਤੀਆਂ ਜਿਹੜੀਆਂ ਪਈਆਂ ਤੁਹਾਡੇ ਕੋਲੇ? ਇਹ ਵੀ ਢੇਰ ਲੱਗੇ ਪਏ ਹੈਗੇ ਜੀ।
ਇਹ ਜਿਹੜੀਆਂ ਹੁਣ ਤੁਸੀਂ ਦੇਖ ਰਹੇ ਹੋ, ਇਹ ਇਹ ਬ੍ਰਿਟਿਸ਼ ਕਾਲ ਦੀਆਂ। ਈਸਟ ਇੰਡੀਆ ਕੰਪਨੀ ਸਭ ਤੋਂ ਪਹਿਲਾਂ ਭਾਰਤ 'ਚ ਆਈ ਸੀ। ਇਹ ਸੌ ਸਾਲ ਤੋਂ ਜ਼ਿਆਦਾ ਲਗਭਗ ਹੋ ਗਏ। ਉਹਨਾਂ ਨੇ ਜਿਹੜੀ ਸਟੈਂਪ ਦੀ ਸ਼ੁਰੂਆਤ ਕੀਤੀ ਸਨ ਅਠਾਰਾਂ ਸੌ ਕੁਝ ਦੇ ਵਿੱਚ ਕੀਤੀ ਹੈ। ਅਤੇ ਮੇਰੇ ਕੋਲੇ ਜਿਹੜੇ ਸਟੈਂਪ ਜਾਂ ਜਿਹੜੇ ਪੋਸਟ ਕਾਰਡ ਤੁਸੀਂ ਦੇਖ ਰਹੇ ਹੋ, ਇਹ ਅਠਾਰਾਂ ਸੌ ਛਿਹੱਤਰ ਤੋਂ ਲੈ ਕੇ ਮੇਰੇ ਕੋਲੇ ਬ੍ਰਿਟਿਸ਼ ਕਾਲ ਦੀਆਂ ਪਈਆਂ ਅਤੇ ਉਦੋਂ ਬਾਅਦ ਆਜ਼ਾਦ ਭਾਰਤ ਦੀਆਂ ਵੀ ਪਈਆਂ। ਪਰ ਇਹਨਾਂ ਦੇ ਵਿੱਚ ਸਭ ਤੋਂ ਵੱਡੀ ਚੀਜ਼ ਜਿਹੜੀ ਮੈਨੂੰ ਦੇਖਣ ਨੂੰ ਮਿਲੀ, ਉਹ ਇਹ ਸੀ ਕਿ ਉਸ ਵੇਲੇ ਦੀ ਜਿਹੜੀ ਲਿਖਾਈ ਉਹ ਲਿਖਦੇ ਸੀਗੇ, ਉਰਦੂ ਹੁੰਦੀ ਸੀਗੀ ਜਾਂ ਲੰਡੇ ਲਿਖਾਈ ਕਹਿ ਦਿੰਦੇ ਸੀਗੇ ਜਿਹੜੇ ਮੁਨੀਮ ਯੂਜ ਕਰਦੇ ਸੀਗੇ, ਅਤੇ ਜਾਂ ਅੱਡ ਅੱਡ ਭਾਸ਼ਾ ਜਿਹੜੀ ਸਾਡੇ ਤੋਂ ਤਾਂ ਨਹੀਂ ਪੜ੍ਹੀ ਜਾਂਦੀ, ਸਾਨੂੰ ਨਹੀਂ ਪਤਾ ਵੀ ਪੋਸਟਮੈਨ ਉਸ ਵੇਲੇ ਕਿਵੇਂ ਪੜ੍ਹ ਲੈਂਦਾ ਹੋਣਾ ਇਹਨਾਂ ਨੂੰ, ਅਤੇ ਸਹੀ ਟਿਕਾਣੇ 'ਤੇ ਉਹ ਚਿੱਠੀਆਂ ਪਹੁੰਚਾ ਦਿੰਦੇ ਸੀਗੇ।
ਜਿਹੜੇ ਆਪਣੇ ਚਿੱਠੀਆਂ ਸੀਗੀਆਂ ਇਹ ਕਈ ਕਿਸਮ ਦੀਆਂ ਹੁੰਦੀਆਂ ਸੀ। ਇੱਕ ਕਹਿੰਦੇ ਸੀਗੇ ਖਾਕੀ ਕਾਰਡ ਹੁੰਦਾ ਸੀ, ਇੱਕ ਨੀਲਾ ਲਿਫਾਫਾ ਹੁੰਦਾ ਸੀਗਾ ਜਿਵੇਂ ਇਹ ਹੁੰਦਾ ਸੀ, ਇੱਕ ਚਿੱਟਾ ਜਿਹਾ ਵੀ ਲਿਫਾਫਾ ਹੁੰਦਾ ਸੀਗਾ ਬਰਾਊਨ ਜਿਹਾ। ਇਹ ਕਿਸ ਤਰ੍ਹਾਂ ਦੇ ਹੁੰਦੇ ਸੀਗੇ ਜੀ?
ਆਮ ਇਹਨੂੰ ਤਾਂ ਆਪਾਂ ਪੋਸਟ ਕਾਰਡ ਕਹਿ ਦਿੰਦੇ ਸੀਗੇ ਅਤੇ ਵੱਖ ਵੱਖ ਸਮੇਂ ਅਨੁਸਾਰ ਇਹਨਾਂ ਦੀ ਕੀਮਤ ਵੀ ਵੱਧਦੀ ਗਈ।
ਹਾਂਜੀ,
ਪੋਸਟ ਕਾਰਡ ਦਾ ਇਸ ਤਰ੍ਹਾਂ ਸੀਗਾ, ਇਹਦੇ 'ਤੇ ਜੋ ਵੀ ਮੈਟਰ ਲਿਖਿਆ ਇਹਨੂੰ ਕੋਈ ਵੀ ਪੜ੍ਹ ਵੀ ਸਕਦਾ ਸੀ, ਪਰ ਐਸੇ ਕਰਕੇ ਸਰਕਾਰ ਨੇ ਫਿਰ ਇਸ ਤਰ੍ਹਾਂ ਦੇ ਲਿਫਾਫੇ ਯੂਜ ਕੀਤੇ ਵੀ ਮਜ਼ਮੂਨ ਨੂੰ ਕੋਈ ਪੜ੍ਹ ਨਾ ਸਕੇ। ਇਹਦਾ ਕੀਮਤ ਪੋਸਟ ਕਾਰਡ ਨਾਲੋਂ ਵੱਧ ਰੱਖੀ ਗਈ ਸੀ ਸਰਕਾਰ ਨੇ।
ਤੇ ਇੱਕ ਕਹਿੰਦੇ ਸੀ ਬਰੰਗ ਚਿੱਠੀ, ਕਹਿੰਦੇ ਸੀ ਬਰੰਗ ਚਿੱਠੀ ਵਾਂਗੂ ਗਿਆ, ਉਹ ਬਰੰਗ ਚਿੱਠੀ ਕੀ ਹੁੰਦੀ ਸੀਗੀ?
ਬਰੰਗ ਚਿੱਠੀ ਦੇ ਲਈ ਜਿਹਦੇ ਕੋਲੇ ਉਹ ਸਮਾਂ ਘੱਟ ਹੁੰਦਾ ਸੀਗਾ ਵੀ ਕੌਣ ਬਾਜ਼ਾਰ ਜਾਊਗਾ, ਪੋਸਟ ਕਾਰਡ ਲੈ ਕੇ ਆਊਗਾ, ਜਾਂ ਛੁੱਟੀ ਵਾਲਾ ਦਿਨ ਆ ਗਿਆ, ਤਾਂ ਅਗਲਾ ਕਾਪੀ ਜਾਂ ਸਿੰਪਲ ਪੇਪਰ ਲੈ ਕੇ ਲਿਖ ਕੇ ਉਹਨੂੰ ਫੋਲਡ ਕਰਕੇ ਇੱਕ ਸਾਈਡ ਐਡਰੈਸ ਲਿਖ ਕੇ ਪੋਸਟ ਆਫਿਸ ਪਾ ਦਿੰਦਾ ਸੀ ਉਹਨੂੰ। ਅਤੇ ਉਹ ਜਿਹੜੇ ਬੰਦੇ ਕੋਲੇ ਚਿੱਠੀ ਉਹ ਪਹੁੰਚਦੀ ਸੀ ਅਤੇ ਡਾਕੀਆ ਉਹਦੇ ਕੋਲੋਂ, ਜਿੱਥੋਂ ਤੱਕ ਮੈਨੂੰ ਯਾਦ ਹੈ, ਇੱਕ ਰੁਪਏ ਦਾ ਯਾਦ ਹੈ ਮੈਨੂੰ, ਇੱਕ ਰੁਪਇਆ ਉਹ ਲੈ ਕੇ ਜਾਂਦਾ ਹੁੰਦਾ ਸੀ।
ਬਾ ਮੌਕੇ 'ਤੇ ਜਿਹੋ ਜਿਹੀ ਕੀਮਤ ਹੁੰਦੀ ਸੀਗੀ।
ਹਾਂਜੀ
ਤੇ ਇਹ ਜਿਹੜੀਆਂ ਹੁਣ ਜਿਵੇਂ ਟੈਲੀਫੋਨ ਲੱਗ ਗਏ ਹੈਗੇ ਜੀ, ਹੁਣ ਇਹ ਰੁਝਾਨ ਘੱਟ ਗਿਆ, ਕਿਉਂਕਿ ਜਿਹੜਾ ਘੱਟ ਕੇ ਗਿਆ ਖਤਮ ਹੀ ਹੋ ਗਿਆ ਗਾ।
ਹਾਂਜੀ
ਕੋਈ ਸਰਕਾਰੀ ਚਿੱਠੀ ਆਉਂਦੀ ਹੈ ਜੇ ਦੇਖੇ ਤਾਂ ਕੋਈ ਰਿਸ਼ਤੇਦਾਰ ਦੀ ਕਿਸੇ ਦੀ ਚਿੱਠੀ ਨਹੀਂ ਆਉਂਦੀ।
ਬਿਲਕੁਲ
ਹੁਣ ਇਸ ਨੂੰ ਕਿਸ ਤਰ੍ਹਾਂ ਦੇਖਦੇ ਹੋਗੇ ਜੀ?
ਹਾਂਜੀ। ਟੈਲੀਫੋਨ ਤੋਂ ਬਾਅਦ ਕੀ ਹੈ, ਜਿਵੇਂ ਅੱਜ ਕੱਲ੍ਹ ਸੋਸ਼ਲ ਮੀਡੀਆ, ਮੋਬਾਈਲ ਆ ਗਏ ਸਾਡੇ ਕੋਲੇ, ਉਹਦੇ ਕਰਕੇ ਕੀ ਹੋਇਆ ਕਿ ਜਿਹੜਾ ਅਸੀਂ ਮਜ਼ਮੂਨ ਲਿਖਣਾ ਹੁੰਦਾ ਸੀ ਜਾਂ ਸਾਡੇ ਤੋਂ ਕੋਈ ਲਿਖਾਉਂਦਾ ਸੀ ਵੀ ਮੇਰੀ ਆਹ ਚਿੱਠੀ ਲਿਖ ਦੇ ਵੀ ਇੱਦਾਂ ਇੱਦਾਂ ਅਸੀਂ ਉੱਥੇ ਭੇਜਣੀ ਹੈ, ਤਾਂ ਕੁਛ ਵਰਡਿੰਗ ਅਸੀਂ ਆਪਣੇ ਪੱਲਿਓਂ ਜੋੜਨੀ ਹੁੰਦੀ ਸੀ ਉਹਦੇ 'ਚ, ਸ਼ੁਰੂਆਤ ਕਿਵੇਂ ਕਰਨੀ ਹੈ ਅਤੇ ਲਾਸਟ ਦੇ ਵਿੱਚ ਉਹਨੂੰ ਖਤਮ ਕਿਵੇਂ ਕਰਨਾ ਲਿਖਾਈ ਨੂੰ। ਉਹ ਅੱਜ ਕੱਲ੍ਹ ਦੇ ਬੱਚਿਆਂ ਨੂੰ ਪਹਿਲੀ ਗੱਲ ਤਾਂ ਚਿੱਠੀਆਂ ਬਾਰੇ ਨਹੀਂ ਪਤਾ ਵੀ ਇਹ ਵੀ ਕਦੇ ਚੱਲਦੀਆਂ ਸੀ, ਅਤੇ ਜੇ ਉਹਨਾਂ ਨੂੰ ਕਹਿ ਦਈਏ ਵੀ ਆਹ ਲਿਖਣੀ ਹੈ ਤਾਂ ਉਹ ਆਖਣਗੇ ਸਾਨੂੰ ਤਾਂ ਪਤਾ ਨਹੀਂ ਵੀ ਸ਼ੁਰੂਆਤ ਕਿਵੇਂ ਕਰਨੀ ਹੈ।
ਹਾਂ, ਵਿੱਚ ਤਾਂ ਹਰੇਕ ਲਿਖ ਦੂ, ਪਰ ਸ਼ੁਰੂਆਤ ਹਰੇਕ ਨੂੰ ਨਹੀਂ ਕਰਨੀ ਆਉਂਦੀ।
ਬਸ ਉਹਨਾਂ ਨੂੰ ਸਕੂਲ ਦੀ ਐਪਲੀਕੇਸ਼ਨ ਦਾ ਜ਼ਰੂਰ ਪਤਾ ਜੇ ਉਹਨਾਂ ਨੂੰ ਸਿਖਾਇਆ ਗਿਆ ਵੀ ਅਸੀਂ ਲਿਖ ਦਿਆਂਗੇ ਜੀ, ਆਹ ਨਹੀਂ ਲਿਖੀ ਜਾਂਦੀ ਸਾਡੇ ਤੋਂ।
ਅਤੇ ਫਿਰ ਇਹ ਵੀ ਸੀ ਹੁੰਦਾ ਸੀਗਾ ਵੀ ਤੁਸੀਂ ਭੇਜਣੀ ਕਿੱਥੇ ਹੈ, ਕਿੰਨੀ ਕੁ ਦੂਰੀ 'ਤੇ ਹੈ, ਉਹਦੀ ਕੀਮਤ ਅਲੱਗ ਸੀ, ਉਹਦੀ ਟਿਕਟਾਂ ਵੀ ਕੁਛ ਲੱਗਦੀਆਂ ਸੀ, ਉਹ ਵੀ ਹੋਣਗੀਆਂ ਤੁਹਾਡੇ ਕੋਲ।
ਉਹ ਵੀ ਹੈ, ਸਟੈਂਪ ਵੀ ਹੈਗੀ ਹੈ ਮੇਰੇ ਕੋਲ। ਸਟੈਂਪ ਇਸ਼ੂ ਕਰਦੀ ਸੀ ਸਰਕਾਰ ਇਹਨਾਂ 'ਤੇ ਵੱਖ ਵੱਖ ਪੈਸਿਆਂ ਦੀਆਂ, ਜਿਵੇਂ ਪਹਿਲਾਂ ਆਨੇ ਚੱਲਦੇ ਸੀ, ਫਿਰ ਪੈਸਿਆਂ ਦੇ ਵਿੱਚ ਆ ਗਈ, ਉਹ ਤੋਂ ਬਾਅਦ ਰੁਪਈਆਂ 'ਚ ਆਉਣ ਲੱਗ ਗਈਆਂ ਇਹ।
ਅਤੇ ਇਹ ਵੱਖ ਵੱਖ ਜਿਵੇਂ ਆਪਾਂ ਜੇ ਕਹਿੰਦੇ ਦੇਸ਼ ਆਜ਼ਾਦ ਹੋਣ ਤੋਂ ਪਹਿਲਾਂ ਅਲੱਗ-ਅਲੱਗ ਹੋਣਗੀਆਂ ਰਿਆਸਤਾਂ ਦੀਆਂ ਆਪਣੀਆਂ ਇਹ।
ਪਹਿਲਾਂ ਜਿਵੇਂ ਬ੍ਰਿਟਿਸ਼ ਸਰਕਾਰ ਆਪਦੀ ਸਟੈਂਪ ਛਾਪਦੀ ਸੀ, ਤਾਂ ਜਿਹੜੀਆਂ ਰਿਆਸਤ ਹੁੰਦੀਆਂ ਸੀ ਉਹ ਸਰਕਾਰ ਨੂੰ ਪੈਸਾ ਦੇ ਕੇ ਉਹ ਸਟੈਂਪ ਖਰੀਦ ਕੇ ਆਪਦੀ ਸਟੇਟ ਦਾ ਨਾਂ ਛਾਪਦੀ ਹੁੰਦੀ ਸੀ ਉਹਨਾਂ 'ਤੇ। ਅਤੇ ਕੁਛ ਰਿਆਸਤ ਇਹੋ ਜਿਹੀਆਂ ਵੀ ਸੀ ਜਿਹੜੀਆਂ ਸਿੱਧੇ ਹੀ ਆਪਦੀ ਸਟੈਂਪ ਵੀ ਛਾਪਦੀ ਸੀ, ਜਿਹੜੀਆਂ ਕਿ ਬ੍ਰਿਟਿਸ਼ ਦੇ ਅਧੀਨ ਨਹੀਂ ਸੀ।
ਅਤੇ ਇੱਕ ਇਹ ਵੀ ਟਿਕਟਾਂ ਆਪਾਂ ਦੇਖੀਆਂ ਗਈਆਂ ਵੀ ਜਦੋਂ ਬੰਗਲਾਦੇਸ਼ ਅਲੱਗ ਹੋਇਆ ਸੀਗਾ, ਉਹਨਾਂ ਦੀ ਸਹਾਇਤਾ ਵਾਸਤੇ ਵੀ ਟਿਕਟ ਜਾਰੀ ਕਰੀ ਸੀ ਕਿ ਜਿਹੜੇ ਉਹਨਾਂ ਦਾ ਫੰਡ ਹੁੰਦਾ ਸੀਗਾ ਉਹ ਉਹਨਾਂ ਨੂੰ ਭੇਜਣਾ ਸੀ, ਉਹ ਕਿਸ ਤਰ੍ਹਾਂ ਸੀ ਜੀ?
ਬਿਲਕੁਲ।
ਉਸ ਵੇਲੇ ਜਿਹੜੀ ਇਹਨਾਂ ਨੇ ਬੰਗਲਾਦੇਸ਼ ਆਜ਼ਾਦ ਕਰਾਇਆ ਅਤੇ ਜਿਹੜੇ ਸ਼ਰਨਾਰਥੀ ਆਪਣੇ ਭਾਰਤ ਦੇ ਵਿੱਚ ਆ ਗਏ ਸੀ, ਉਹਨਾਂ ਦੀ ਸਹਾਇਤਾ ਲਈ ਇੱਕ ਇਹਨਾਂ ਨੇ ਸਟੈਂਪ ਤਿੰਨ ਚਾਰ ਤਰ੍ਹਾਂ ਦੀ ਛਾਪੀਆਂ ਸੀ, ਜਿਹਦੇ 'ਤੇ ਬਕਾਇਦਾ ਲਿਖਿਆ ਗਿਆ ਸੀ ਸ਼ਰਨਾਰਥੀ ਸਹਾਇਤਾ। ਉਹ ਜਿੰਨਾ ਵੀ ਪੈਸਾ ਸੀ ਉਹ ਸਿਰਫ ਸ਼ਰਨਾਰਥੀਆਂ 'ਤੇ ਹੀ ਖਰਚ ਕੀਤਾ ਜਾਂਦਾ ਸੀ।
ਉਹ ਟਿਕਟ ਹਰੇਕ ਟਿਕਟ ਆਪਣੇ ਚਿੱਠੀ 'ਤੇ ਲਾਉਣੀ ਜ਼ਰੂਰੀ ਸੀਗਾ।
ਉਹ ਹਰ ਚਿੱਠੀ 'ਤੇ ਜ਼ਰੂਰੀ ਸੀ, ਚਿੱਠੀ ਚਾਹੇ ਨਜ਼ਦੀਕ ਦੀ ਹੋਵੇ ਜਾਂ ਦੂਰ ਦੀ ਹੋਵੇ, ਉਹ ਦੂਰੀ ਦੇ ਹਿਸਾਬ ਨਾਲ ਵੀ ਵੱਧ ਵੀ ਲੱਗਦੀਆਂ ਸੀ ਉਹਦੇ 'ਤੇ।
ਜਿਵੇਂ ਹੁਣ ਇਹ ਚਿੱਠੀਆਂ ਲਿਖਦੇ ਸੀਗੇ ਉਦੋਂ ਲੋਕ ਜਿਵੇਂ ਪਿੰਡਾਂ 'ਚ ਤਾਂ ਲਾ ਲਓ ਜ਼ਿਆਦਾਤਰ ਅਨਪੜ੍ਹ ਹੀ ਹੁੰਦੇ ਸੀ, ਬਹੁਤ ਘੱਟ ਪੜ੍ਹੇ ਲਿਖੇ ਸੀ, ਫਿਰ ਇਹ ਪੜ੍ਹਾਉਂਦੇ ਕਰਦੇ ਕਿੱਥੋਂ ਸੀਗੇ ਜੀ?
ਹਾਂਜੀ, ਵੀ ਉਹ ਦੇਖਦੇ ਸੀ ਜਿਵੇਂ ਜ਼ਿਆਦਾਤਰ ਦੁਕਾਨਦਾਰ ਪਿੰਡਾਂ ਦੇ ਵਿੱਚ ਵੀ ਸੀ, ਛੋਟੇ ਦੁਕਾਨਦਾਰ ਹੁੰਦੇ ਸੀ ਜਾਂ ਕੋਈ ਵੀ ਉਸ ਵੇਲੇ ਕੋਈ ਨੌਕਰੀ ਕਰਦਾ ਵੀ ਹੋਣਾ, ਤਾਂ ਉਹਦੇ ਇੰਤਜ਼ਾਰ 'ਚ ਰਹਿੰਦੇ ਸੀ ਵੀ ਕਦੋਂ ਆਊਗਾ ਅਤੇ ਉਹਦੇ ਤੋਂ ਅਸੀਂ ਆਪਦੀ ਚਿੱਠੀ ਪੜ੍ਹਾਈਏ। ਪੜ੍ਹਾਉਣ ਤੋਂ ਬਾਅਦ ਵੀ ਉਹਦਾ ਜਵਾਬ ਵੀ ਲਿਖਾਉਣਾ ਹੁੰਦਾ ਸੀ ਉਹਨਾਂ ਨੇ। ਫਿਰ
ਫਿਰ ਇੱਕ ਇਹ ਹੁੰਦਾ ਸੀਗਾ ਵੀ ਜਦੋਂ ਚਿੱਠੀ ਆਉਂਦੀ ਹੈਗੀ, ਦੱਸ ਦਿੰਦੇ ਸੀਗੇ, ਪਹਿਲਾਂ ਪਤਾ ਲੱਗ ਜਾਂਦੀ ਉੱਤੋਂ ਦੇਖ ਕੇ ਵੀ ਖੁਸ਼ੀ ਦੀ ਚਿੱਠੀ ਹੈਗੀ, ਵਿਆਹ ਸ਼ਾਦੀ ਦੀ ਹੈ ਅਤੇ ਜਾਂ ਕਿਸੇ ਗਮੀ ਦੀ ਚਿੱਠੀ ਹੈ, ਉਹਦਾ ਕੀ ਨਿਸ਼ਾਨੀ ਹੁੰਦੀ ਸੀਗੀ?
ਜਿਹੜੀ ਗਮੀ ਦੀ ਨਿਸ਼ਾਨੀ ਤਾਂ ਸੀ ਵੀ ਜ਼ਿਆਦਾਤਰ ਪੋਸਟ ਕਾਰਡ ਹੀ ਆਉਂਦਾ ਸੀਗਾ, ਉਹਦਾ ਕਿਨਾਰਾ ਫਟਿਆ ਹੁੰਦਾ ਸੀ, ਉਹ ਦੇਖ ਕੇ ਹੀ ਅੰਦਾਜ਼ਾ ਲਾ ਲੈਂਦੇ ਸੀ ਵੀ ਰਿਸ਼ਤੇਦਾਰੀ 'ਚੋਂ ਕਿਸੇ ਦੀ ਡੈਥ ਹੋ ਗਈ ਹੋਣੀ ਹੈ। ਅਤੇ ਜੇ ਵਿਆਹ ਵਾਲੀ ਚਿੱਠੀ ਆਉਣੀ ਹੁੰਦੀ ਸੀ ਤਾਂ ਉਹਦੇ 'ਚ ਹਲਦੀ ਦੇ ਨਿਸ਼ਾਨ ਲੱਗੇ ਹੁੰਦੇ ਸੀਗੇ, ਇਹ ਖੁਸ਼ੀ ਵਾਲੀ ਚਿੱਠੀ ਮੰਨ ਲੈਂਦੇ ਸੀ ਵੀ ਕੋਈ ਵਿਆਹ ਦਾ ਪ੍ਰੋਗਰਾਮ ਆ ਗਿਆ ਕਿਤੇ।
ਫਿਰ ਤਾਂ ਤੁਸੀਂ ਵੀ ਬਹੁਤ ਚਿੱਠੀਆਂ ਲਿਖੀਆਂ ਪੜ੍ਹੀਆਂ ਹੋਣਗੀਆਂ।
ਬਿਲਕੁਲ ਜੀ, ਮੇਰੇ ਕੋਲੇ ਆਪਣੇ ਕੋਲੇ ਹੀ ਜਿਹੜੀਆਂ ਆਪਦੀਆਂ ਘਰ ਦੀਆਂ ਚਿੱਠੀਆਂ ਆਉਂਦੀਆਂ ਸੀ, ਸੰਨ ਸ਼ਾਇਦ ਬਹੱਤਰ ਜਾਂ ਤਿਹੱਤਰ ਤੋਂ ਸਾਂਭ ਕੇ ਰੱਖੀਆਂ ਵੀ ਹੈ। ਕੋਈ ਟੈਲੀਗ੍ਰਾਮ ਆਉਂਦਾ ਸੀ, ਉਹ ਵੀ ਸਾਂਭ ਕੇ ਰੱਖੇ ਵੇ ਹੈ। ਪੋਸਟ ਕਾਰਡ ਹੈ, ਬਰੰਗ ਚਿੱਠੀਆਂ ਵੀ ਹੈ, ਲਿਫਾਫੇ ਵੀ ਹੈ।
ਅਤੇ ਜਿਹੜੀਆਂ ਟਿਕਟਾਂ ਸੀਗੀਆਂ ਇਹਦੇ 'ਤੇ ਲੱਗਦੀਆਂ ਸੀਗੀਆਂ, ਉਹ ਕਿੰਨੇ ਕੁ ਕਿਸਮ ਦੀਆਂ ਸੀਗੀਆਂ ਜੀ?
ਟਿਕਟਾਂ ਤਾਂ ਵੱਖ ਵੱਖ, ਜਿਵੇਂ ਯਾਦਗਾਰੀ ਟਿਕਟਾਂ ਵੀ ਜਾਰੀ ਕਰਦੀ ਰਹਿੰਦੀ ਹੈ ਸਰਕਾਰ ਮੌਕੇ ਮੌਕੇ 'ਤੇ, ਅਤੇ ਆਮ ਰੂਟੀਨ ਵਾਲੀਆਂ ਟਿਕਟਾਂ ਵੀ ਹੁੰਦੀਆਂ ਸੀ। ਪਹਿਲਾਂ ਜਿਵੇਂ ਆਨਿਆਂ ਤੋਂ ਸ਼ੁਰੂ, ਪਾਈ ਤੋਂ ਸ਼ੁਰੂ ਹੁੰਦੀ ਸੀਗੀ ਇਹ, ਇੱਕ ਪੈਸੇ 'ਚ ਤਿੰਨ ਪਾਈ ਹੁੰਦੀਆਂ ਸੀ ਪਹਿਲਾਂ।
ਹਾਂ,
ਪਾਈ ਤੋਂ ਫਿਰ ਆਨੇ ਸ਼ੁਰੂ ਹੋ ਗਏ, ਪੈਸੇ ਸ਼ੁਰੂ ਹੋ ਗਏ ਅਤੇ ਹੁਣ ਰੁਪਈਆਂ ਦੇ ਵਿੱਚ ਵੀ ਹੈਗੇ। ਅੱਜ ਕੱਲ੍ਹ ਵੀ ਸਰਕਾਰ ਟਿਕਟਾਂ ਛਾਪਦੀ ਹੈ, ਯਾਦਗਾਰੀ ਟਿਕਟਾਂ ਕਿਸੇ ਖਾਸ ਮੌਕਿਆਂ 'ਤੇ ਛਪਦੀਆਂ ਰਹਿੰਦੀਆਂ। ਸੌ ਸੌ ਰੁਪਏ ਦੀ ਵੀ ਟਿਕਟ ਛਪਦੀ ਹੈ ਸਾਡੇ।
ਤੁਹਾਨੂੰ ਕਿਵੇਂ ਲੱਗਿਆ ਵੀ ਇਹਨਾਂ ਜਿਹੜਾ ਇੰਨਾ ਬਦਲਾਵ ਆਇਆ ਗਾ, ਚਿੱਠੀ ਪੜ੍ਹ ਕੇ ਕਿੰਨਾ ਕੁ ਸਕੂਨ ਆਉਂਦਾ ਸੀਗਾ ਅਤੇ ਹੁਣ ਉਹ ਗੱਲ ਕਰਕੇ ਉਹਨਾਂ ਸਕੂਨ ਮੈਨੂੰ ਲੱਗਦਾ ਨਹੀਂ ਆਉਂਦਾ।
ਪਹਿਲਾਂ ਤਾਂ ਡਾਕੀਏ ਦਾ ਇੱਕ ਟਾਈਮ ਹੁੰਦਾ ਸੀ ਵੀ ਸਾਡੀ ਗਲੀ 'ਚ ਮੰਨ ਲਓ ਡੇਢ ਜਾਂ ਦੋ ਵਜੇ ਆਉਣਾ ਹੁੰਦਾ, ਤਾਂ ਸਾਡੀਆਂ ਨਿਗਾਹ ਦਰਵਾਜ਼ੇ ਵੱਲ ਹੁੰਦੀਆਂ ਸੀ ਵੀ ਡਾਕੀਆ ਰੁਕਦਾ ਅੱਜ ਸਾਡੇ ਕੋਲੇ ਕਿ ਨਹੀਂ ਰੁਕਦਾ, ਇੱਦਾਂ ਰੁਕਿਆ ਤਾਂ ਕੋਈ ਚਿੱਠੀ ਆਈ ਹੈ ਸਾਡੇ ਕੋਲੇ। ਫਿਰ ਇਹ ਹੁੰਦਾ ਸੀ ਵੀ ਇਹਨੂੰ ਜਲਦੀ ਜਲਦੀ ਪੜ੍ਹੀਏ ਵੀ ਕੀ ਇਹ 'ਚ ਲਿਖਿਆ ਅੱਜ ਇਹਦੇ 'ਚ। ਅਤੇ ਹੁਣ ਤਾਂ ਡਾਕੀਏ ਤਾਂ ਹੁਣ ਵੀ ਆਉਂਦੇ, ਪਰ ਉਹ ਚੀਜ਼ਾਂ ਨਹੀਂ ਹੁਣ ਆ ਰਹੀਆਂ। ਹੁਣ ਤਾਂ ਕੋਈ ਸਪੀਡ ਪੋਸਟ ਦੇ ਸਮਾਨ ਆ ਗਿਆ, ਇੱਦਾਂ ਦਾ ਕੰਮ ਆ ਰਿਹਾ ਹੁਣ।
ਜਿਵੇਂ ਹੁਣ ਰਿਸ਼ਤੇਦਾਰਾਂ ਦੀਆਂ ਚਿੱਠੀਆਂ ਤਾਂ ਉਹ ਖਤਮ ਹੋ ਗਈਆਂ,
ਉਹ ਤਾਂ ਖਤਮ ਹੋ ਗਈਆਂ, ਮੋਬਾਈਲ ਨੇ ਖਤਮ ਕਰਤੀਆਂ, ਕਿਉਂਕਿ ਅਗਲਾ ਕੋਈ ਵੀਡੀਓ ਕਾਲ ਹੀ ਕਰ ਲੈਂਦਾ ਹੁਣ ਤਾਂ, ਫੇਸ ਟੂ ਫੇਸ ਸਾਹਮਣੇ ਗੱਲ ਹੋ ਜਾਂਦੀ ਹੈ।
ਕੋਈ ਸਰਕਾਰੀ ਚਿੱਠੀਆਂ ਹੀ ਹੈ ਸਿਰਫ।
ਪਰ ਉਹ ਜਿਹੜਾ ਇੱਕ ਇੰਤਜ਼ਾਰ ਹੁੰਦਾ ਸੀਗਾ, ਉਹ ਖਤਮ ਕਰਤਾ ਇਹਨਾਂ ਨੇ।
ਅੱਗੇ ਕੋਈ ਜੇ ਲੈ ਲਈਏ ਵੀ ਫੌਜ 'ਚ ਸੀ, ਉਹ ਬਹੁਤ ਦੇਰ ਬਾਅਦ ਛੁੱਟੀ ਆਉਂਦਾ ਸੀ, ਉੱਥੋਂ ਕੋਈ ਚਿੱਠੀ ਆਉਂਦੀ ਸੀ, ਬ- ਉਹਦੀ ਕਿੰਨੀ ਕੁ ਉਡੀਕ ਹੁੰਦੀ ਸੀਗੀ, ਕਿਵੇਂ?
ਜਿਹੜੇ ਸਾਡੀ ਫੌਜ ਹੁੰਦੀ ਸੀ, ਉਹਨਾਂ ਦੇ ਲੈਟਰ ਵੀ ਅਲੱਗ ਹੁੰਦੇ ਸੀ। ਜ਼ਿਆਦਾਤਰ ਉਹ ਲਿਫਾਫੇ ਹੁੰਦੇ ਸੀਗੇ, ਉਹ ਫੌਜ ਦੇ ਲਈ ਅਲੱਗ ਬਣਦੇ ਸੀ ਉਹ, ਤਾਂ ਕਿ ਉਹਨਾਂ ਦੀ ਚਿੱਠੀਆਂ ਕੋਈ ਹੋਰ ਪੜ੍ਹ ਨਾ ਸਕੇ।
ਕਈ ਕਈ ਮਹੀਨੇ ਪਹਿਲਾਂ ਹੀ ਇੰਤਜ਼ਾਰ ਹੋਣ ਲੱਗਦਾ ਸੀ ਵੀ ਚਿੱਠੀ ਆਊਗੀ ਸਾਡੇ ਫੌਜੀ ਦੀ,
ਹਾਂਜੀ ਹਾਂਜੀ ਹਾਂਜੀ। ਜਿਵੇਂ ਛੁੱਟੀ ਆਉਣਾ ਹੁੰਦਾ ਉਹਨੇ, ਤਾਂ ਘੱਟੋ ਘੱਟ ਉਹ ਮਹੀਨਾ ਪਹਿਲਾਂ ਚਿੱਠੀ ਲਿਖ ਦਿੰਦਾ ਸੀ ਵੀ ਮੈਂ ਆਹ ਦਿਨਾਂ 'ਚ ਆ ਰਿਹਾ, ਇੰਨੇ ਦਿਨ ਦੀ ਛੁੱਟੀ ਮੈਨੂੰ ਮਿਲੀ ਹੈ। ਬੜਾ ਇੰਤਜ਼ਾਰ ਹੁੰਦਾ ਸੀ।
ਫਿਰ ਉਹਦੀ ਉਡੀਕ ਹੁੰਦੀ ਉਹ। ਹਾਂ, ਇਹ ਸਨ ਵੀਰ ਜੀ ਜਿਨ੍ਹਾਂ ਨੇ ਕਿ ਬਹੁਤ ਜ਼ਿਆਦਾ ਜਿਹੜੀ ਚਿੱਠੀਆਂ ਦੀ, ਡਾਕ ਟਿਕਟਾਂ ਦੀ ਜਿਹੜੀ ਕਲੈਕਸ਼ਨ ਕਰੀ ਹੈ। ਤੁਹਾਨੂੰ ਡਾਕ ਟਿਕਟਾਂ ਵੀ ਦਿਖਾਉਣਗੇ ਜਿਹੜੀਆਂ ਇਹ ਡਾਕ ਟਿਕਟਾਂ ਹੈਗੀਆਂ, ਵੱਖ-ਵੱਖ ਸਮੇਂ ਦੀਆਂ ਜਿਹੜੀਆਂ ਡਾਕ ਟਿਕਟਾਂ ਵੀਰ ਨੇ ਸਾਂਭ ਕੇ ਰੱਖੀਆਂ ਹੋਈਆਂ ਹੈਗੀਆਂ, ਕਿਉਂਕਿ ਜਦੋਂ ਵੀ ਕੋਈ ਡਾਕ ਟਿਕਟ ਜਾਰੀ ਹੁੰਦੀ ਸੀਗੀ ਤਾਂ ਉਸ ਸਮੇਂ ਜਿਹੜੇ ਇਹ ਸਰਕਾਰ ਵੱਲੋਂ ਜਾਰੀ ਕੀਤੀ ਜਾਂਦੀ ਸੀਗੀ, ਅਤੇ ਇਹ ਸਾਰੀਆਂ ਉਹੀ ਟਿਕਟਾਂ ਹੈਗੀਆਂ ਜਿਹੜੀਆਂ ਇਹ ਸਮੇਂ-ਸਮੇਂ 'ਤੇ ਜਾਰੀ ਕੀਤੀਆਂ ਗਈਆਂ। ਅਤੇ ਤੁਹਾਨੂੰ ਚਿੱਠੀਆਂ ਵੀ ਦਿਖਾਈਆਂ ਗਈਆਂ ਜਿਹੜੀਆਂ ਚਿੱਠੀਆਂ ਹੁੰਦੀਆਂ ਸੀ। ਇਹ ਇਸ ਤਰ੍ਹਾਂ ਦੀਆਂ ਵੀਰ ਵੱਲੋਂ ਸਾਰੀਆਂ ਜਿਹੜੀਆਂ ਚਿੱਠੀਆਂ ਬਹੁਤ ਜ਼ਿਆਦਾ ਕਿਸਮ ਦੀਆਂ ਇਹ ਸਾਂਭੀਆਂ ਹੋਈਆਂ ਹੈਗੀਆਂ। ਬਹੁਤ ਹੀ ਕੀਮਤੀ ਚੀਜ਼ਾਂ ਹੈਗੀਆਂ ਜਿਹੜੀਆਂ ਜੇ ਕਹਿ ਦਈਏ ਹੁਣ ਇਹ ਲੱਖਾਂ ਕਰੋੜਾਂ ਦੀਆਂ ਹੀ ਕਹਿ ਲਈਏ ਤਾਂ ਹੈਗੀਆਂ। ਆਮ ਲੋਕਾਂ ਵਾਸਤੇ ਕਾਗਜ਼ ਹੈ, ਪਰ ਇਹਨਾਂ ਦੇ ਵਾਸਤੇ ਜਿਵੇਂ ਕਹਿੰਦੇ ਹੁੰਦੇ ਕਿ ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ, ਇਹਨਾਂ ਨੇ ਵੀ ਇਹਦਾ ਕੋਈ ਮੁੱਲ ਨਹੀਂ ਰੱਖਿਆ ਵੀ ਪਤਾ ਨਹੀਂ ਕਿੰਨੇ ਕਿੰਨੇ ਦੀ ਚੀਜ਼ ਖਰੀਦ ਕੇ ਇਹਨਾਂ ਨੇ ਇੱਥੇ ਇਕੱਠੀ ਕੀਤੀ ਹੈ। ਇੱਕ ਵਾਰੀ ਤੁਹਾਨੂੰ ਦੱਸ ਦਈਏ ਕਿ ਜਿਹੜੇ ਚਿੱਠੀਆਂ ਲਿਖਦੇ ਸੀ ਉਹਦਾ ਲਿਖਣ ਦਾ ਢੰਗ ਹੀ ਕੁਛ ਹੋਰ ਹੁੰਦਾ ਸੀ, ਹਰ ਇੱਕ ਨੂੰ ਲਿਖਣ ਦਾ ਨਹੀਂ ਪਤਾ। ਅੱਜ ਕੱਲ੍ਹ ਦੇ ਜਿਹੜੇ ਨੌਜਵਾਨ ਪੀੜ੍ਹੀ ਹੈਗੀ ਉਹਨਾਂ ਨੂੰ ਇਸ ਬਾਰੇ ਪਤਾ ਨਹੀਂ ਵੀ ਚਿੱਠੀ ਲਿਖਣੀ ਸ਼ੁਰੂ ਕੀਤੀ ਕੀਤੀ ਜਾਵੇ, ਕਿਉਂਕਿ ਆਮ ਗੱਲ ਤਾਂ ਲਿਖੀ ਜਾਊਗੀ ਵੀ ਇੱਥੇ ਆਹ ਗੱਲ ਹੈਗੀ, ਇਸ ਬਾਰੇ ਲਿਖ ਚਿੱਠੀ ਲਿਖ ਰਹੇ ਹਾਂ, ਪਰ ਇਹ ਕਿਸੇ ਨੂੰ ਨਹੀਂ ਪਤਾ ਵੀ ਸ਼ੁਰੂਆਤ ਕਿਵੇਂ ਕੀਤੀ ਜਾਂਦੀ ਹੈ। ਕਈ ਵਾਰੀ ਤਾਂ ਉਹਦੇ 'ਚ ਬੜੇ ਹੀ ਸੋਹਣੇ ਆਪਣੇ ਭੈਣ ਭਰਾਵਾਂ ਨੂੰ ਜਾਂ ਜਿਹੜੇ ਮਾਮੇ ਤਾਏ ਚਾਚੇ ਤਾਏ ਸੀ ਜਿਹਨੂੰ ਚਿੱਠੀ ਲਿਖਣੀ ਸੀ, ਬੜੇ ਸ਼ੇਰਬੰਦੀ ਵੀ ਲਿਖੀ ਜਾਂਦੀ ਸੀ ਉਹਦੇ 'ਚ। ਅਤੇ ਹੁਣ ਜਿਹੜਾ ਇਹ ਰੁਝਾਨ ਘੱਟ ਗਿਆ ਗਾ, ਇਹ ਖਤਮ ਹੋ ਗਿਆ ਗਾ, ਪਰ ਓਨਾ ਪਿਆਰ ਨਹੀਂ ਰਹਿ ਗਿਆ ਜਿੰਨਾ ਕਿ ਇਹ ਚਿੱਠੀਆਂ 'ਚ ਸੀ, ਕਿਉਂਕਿ ਚਿੱਠੀ ਪਤਾ ਨਹੀਂ ਕਿੰਨੇ।